Alberta ਦੇ ਜਿਹੜੇ ਟੀਚਰਸ ਨੇ, ਯੂਨੀਅਨ ਹੈ, ਉਹਨਾਂ ਦੇ ਬਾਰੇ, ਉਹਨਾਂ ਦੀ ਕਿਸਮਤ ਬਾਰੇ ਵੀ ਗੱਲ ਕਰ ਲੈਂਦੇ ਆ।
ਜੀ।
ਹੁਣ ਜਿਹੜੀ ਉਹਨਾਂ ਦੀ ਨੈਗੋਸੀਏਸ਼ਨ ਚੱਲ ਰਹੀ ਹੈ ਸਰਕਾਰ ਦੇ ਨਾਲ, ਉਹ ਲੱਗਦਾ ਸਿਰੇ ਨਹੀਂ ਚੜ੍ਹਦੀ ਲੱਗਦੀ, ਕਿਉਂਕਿ ਉਹਨਾਂ ਨੇ ਇੱਕ ਹੋਰ ਜਿਹੜਾ ਰਿਜੈਕਟ ਕਰਤਾ ਜੀ ਪ੍ਰਪੋਜ਼ਲ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਰਿਟਰਨ ਟੂ ਸਕੂਲ ਜਿਹੜਾ ਅੱਜ ਦਾ ਦਿਨ ਹੈ, ਦੀਵਾਲੀ ਵਾਲੇ ਦਿਨ ਇਹਨਾਂ ਨੇ ਵਾਪਸ ਆ ਜਾਣਾ ਸੀਗਾ।
ਜੀ। ਹੂੰ ਹੂੰ ਜੀ।
Alberta ਟੀਚਰ ਐਸੋਸੀਏਸ਼ਨ ਨੇ ਕਿਹਾ ਕਿ ਭਾਈ ਅਸੀਂ, ਇਹਨਾਂ ਨੇ ਕਿਹਾ ਤਾਂ ਹੈ ਸਾਨੂੰ ਵਾਪਸ ਆਉਣ ਲਈ, ਪਰ ਜੋ ਗੱਲਾਂ ਬਾਤਾਂ ਹੋਈਆਂ ਨੇ ਅਸੀਂ ਉਹਦੇ ਨਾਲ ਸਹਿਮਤ ਨਹੀਂ, ਅਸੀਂ ਕਿਵੇਂ ਵਾਪਸ ਆਈਏ?
ਹੂੰ ਹਾਂਜੀ, ਇਹ ਫਰਾਈਡੇ ਨੂੰ ਜਿਹੜੇ ਸਾਡੇ ਏਟੀਏ ਦੇ, Alberta ਟੀਚਰਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੈਗੇ ਜੇਸਨ ਸ਼ਿਲਿੰਗ, ਉਹਨਾਂ ਨੇ ਕਿਹਾ ਵੀ ਸਾਨੂੰ ਵੀਰਵਾਰ ਨੂੰ ਇੱਕ ਚਿੱਠੀ ਸਾਨੂੰ ਮਿਲੀ ਹੈ ਸਰਕਾਰ ਵੱਲੋਂ ਕਿ ਤੁਸੀਂ ਸੋਮਵਾਰ ਤੋਂ ਸਕੂਲ ਦੇ ਵਿੱਚ ਆਓ ਤੇ ਸਕੂਲ ਸ਼ੁਰੂ ਕਰੋ।
ਹੂੰ ਹੂੰ ਹੂੰ
ਹੁਣ ਉਹ ਕਹਿੰਦੇ ਵੀ ਸਾਨੂੰ ਚਿੱਠੀ ਤਾਂ ਆਈ ਹੈ, ਪਰ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਹੋਇਆ ਵੀ ਅਸੀਂ ਸੈਟਲਮੈਂਟ ਕਰਨ ਵਾਸਤੇ ਤਿਆਰ ਹਾਂ ਤੇ ਮੀਡੀਏਸ਼ਨ ਨੂੰ ਅਸੀਂ ਕੋਈ ਨਾ ਕੋਈ ਪਾਵਾਂਗੇ ਵਿੱਚ।
ਹੂੰ
ਜਿਹੜੀ ਤੁਸੀਂ ਵੱਡੀ ਮੰਗ ਕਰਦੇ ਹੋ ਸਟੂਡੈਂਟ ਟੀਚਰ ਰੇਸ਼ੋ ਦੀ, ਵੀ ਇਹਨੂੰ ਫਿਕਸ ਕਰੋ, ਇਹਨੂੰ ਕਿਤੇ ਨਾ ਕਿਤੇ ਫਿੱਟ ਕਰੋ ਵੀ ਉਦੋਂ ਬਾਅਦ ਨਹੀਂ ਬੱਚੇ ਹੋਣੇ ਚਾਹੀਦੇ।
ਜੀ ਜੀ ਹੂੰ
ਕਹਿੰਦੇ ਇਹ ਮੰਗ ਤੁਹਾਡੀ ਅਸੀਂ ਨਹੀਂ ਸੁਣਨੀ। ਤੇ ਨਾਲ ਦੀ ਨਾਲ ਫਿਰ ਟੀਚਰ ਨੇ ਬਿਆਨ ਦੇ ਦਿੱਤਾ, ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਕਿ ਜੇ ਤੁਸੀਂ ਸਾਡੀ ਇਹੀ ਮੁੱਖ ਮੰਗ ਹੈ ਜਿਹੜੀ ਅਸੀਂ ਕਹਿੰਦੇ ਵੀ ਸਾਨੂੰ ਉੱਥੇ ਘੱਟੋ ਘੱਟ ਪੜ੍ਹਾਉਣਾ ਤਾਂ ਆਸਾਨ ਲੱਗੇ, ਅਸੀਂ ਚੰਗੀ ਤਰ੍ਹਾਂ ਪੜ੍ਹਾ ਤਾਂ ਸਕੀਏ, ਉਹ ਸਾਨੂੰ ਕੰਫਰਟ ਹੈ ਨਹੀਂ, ਤਾਂ ਫਿਰ ਫਿਰ ਉਹ ਕਹਿੰਦੇ ਅਸੀਂ ਤੁਹਾਡੀ ਇਹ ਗੱਲ ਤੇ ਨਹੀਂ ਗੱਲਬਾਤ ਕਰਨੀ, ਸਾਡੀ ਹੜਤਾਲ ਸੋਮਵਾਰ ਨੂੰ ਇਸੇ ਤਰ੍ਹਾਂ ਜਾਰੀ ਰਹੂਗੀ।
ਸਹੀ ਗੱਲ, ਸਹੀ ਗੱਲ ਹੈ। ਕੰਫਰਟ ਤਾਂ ਹੋਵੇ ਨਾ ਜੀ ਮਾੜਾ ਜਿਹਾ। ਹਾਂ। ਹੂੰ ਹੂੰ ਹੂੰ।